ਲਓ ਜੀ, ਆਹ ਪੌਦੇ ਨੂੰ ਪਾਣੀ ਨਾਲ ਨਵ੍ਹਾਤਾ ਆਪਾਂ ਪੱਤਿਆਂ ਨੂੰ, ਤੇ ਹੁਣ ਇੱਥੇ ਇਸ਼ਨਾਨ ਕਰਨ ਵਾਸਤੇ ਆ ਆ ਆ ਗਿਆ। ਇਹ ਹੈ ਸ਼ੁੱਧ ਇਸ਼ਨਾਨ। ਇਹ ਹੈ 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 ਇਸ ਤੋਂ ਵਧੀਆ ਦੁਨੀਆ ਦਾ ਕੋਈ ਬੀਚ, ਕੋਈ ਬਾਥਰੂਮ, ਕੋਈ ਸ਼ਾਵਰ? ਇਹ ਹੈ ਹੈ ਹੈ। ਹੋਰ ਥੋੜ੍ਹਾ ਜਿਹਾ ਪਾਣੀ ਪਾਈਏ ਜੀ, ਇਸ਼ਨਾਨ ਕਰਾਈਏ ਬੱਚੇ ਨੂੰ। ਲਓ ਜੀ, ਇਸ਼ਨਾਨ ਕਰ ਲਿਆ। ਹੁਣ ਦੂਸਰਾ ਬੱਚਾ ਆਊਗਾ। ਇਹ ਉਡੀਕਦੇ ਹੀ ਰਹਿੰਦੇ ਆ ਵੀ ਕਦੋਂ ਬਸ ਪਾਣੀ ਪਵੇ ਤੇ ਭੱਜ ਕੇ ਜਾ ਕੇ ਅਸੀਂ ਇਸ਼ਨਾਨ ਕਰੀਏ। ਬਹੁਤ ਖੂਬਸੂਰਤ ਪੱਤੇ ਨੇ ਇਹਨਾਂ ਤੇ, ਮਾੜੀ ਮਾੜੀਆਂ ਜਿਹੜੀਆਂ ਪਾਣੀ ਦੀਆਂ ਬੂੰਦਾਂ, ਬਸ ਉਹੀ ਇਹਨਾਂ ਨੂੰ ਖੁਸ਼ ਰੱਖਦੀਆਂ ਨੇ। ਇੱਥੋਂ ਇਸ਼ਨਾਨ ਕਰਕੇ ਫਿਰ ਇਹ ਸਨ ਬਾਥ ਕਰਦੇ ਨੇ ਜੀ। ਇਹ ਆਹ ਦੇਖੋ, ਸਨ ਬਾਥ। ਇਹ ਆਹ ਬੈਠਾ।